ਤੀਜਾ ਦਿਨ ਆ ਸੇਵਾ ਦਾ ਤੇ ਆਪਾਂ ਅੱਜ ਹੋ ਗਏ ਸਟਾਰਟ। ਪਹਿਲਾਂ ਮੁੰਡੇ ਅੰਦਰ ਭਰੀ ਜਾਂਦੇ ਆਟੇ ਵਾਲੀ ਪੈਕਿੰਗ ਕਰੀ ਜਾਂਦੇ ਆ ਤੇ ਦੂਜਾ ਰਾਸ਼ਨ ਆਪਾਂ ਕਰ ਲਿਆ, ਦਾਲਾਂ ਦੂਲਾਂ ਰਹਿੰਦੀਆਂ ਮਾੜੀਆਂ ਮੋਟੀਆਂ, ਉਹ ਵੀ ਆਪਾਂ ਅੱਜ ਲੈ ਕੇ ਇੱਥੇ ਕਰਦੇ। ਤੇ ਟਰਾਲੀ ਇੱਧਰ ਆਪਣੇ ਘਰੇ ਖੜੀ ਆ ਹਰਦੀਪ ਬਾਈ ਕੇ, ਤੇ ਉਹ ਆਪਾਂ ਟਰਾਲੇ ਕਰਦੇ ਆ ਰੈਡੀ ਮਿੱਤਰੋ। ਦੋ ਹੋ ਗਏ, ਇੱਕ ਆਪਾਂ ਲੈਣ ਚੱਲੇ ਆ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਆਪਾਂ ਜੇ ਨਾ ਕੰਮ ਪਿਆ ਤਾਂ ਚ- ਜਾਵਾਂਗੇ ਜ਼ਰੂਰ, ਕਿ ਕੰਮ ਆ ਯਾਰ, ਜੇ ਕੰਮ ਪੈ ਗਿਆ ਫਿਰ ਜਾਇਆ ਨਹੀਂ ਜਾਣਾ। ਬਣੇ ਰਹੋ ਮਿੱਤਰੋ ਆਪਣੇ ਵਲੌਗ ਦੇ ਨਾਲ ਤੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ ਪਹਿਲਾਂ ਵਾਲੇ ਨੂੰ। ਤੇ ਬਹੁਤ ਰੱਬ ਨੇ ਮਾਰ ਪਈ ਹੈ ਤੇ ਵੱਧ ਤੋਂ ਵੱਧ ਪਿੰਡਾਂ 'ਚ ਰਾਸ਼ਨ ਲੈ ਕੇ ਜਾਓ ਬਈ। ਆਪਾਂ ਯਾਰ ਇਹ ਤੋਂ ਪਹਿਲਾਂ ਦੋ ਸਾਲ ਹੋ ਗਏ ਉਹਨਾਂ ਨੂੰ, ਦੋਨੇ ਵਾਰੀ ਆਪਾਂ ਲੈ ਕੇ ਜਾਂਦੇ, ਆਪਣੇ ਪਿੰਡ ਦਾ ਸਹਿਯੋਗ ਬਹੁਤ ਆ। ਇੱਧਰ ਇੱਕ ਸੇਵਾਦਾਰ ਸਾਡਾ ਆਹ ਆਉਂਦਾ, ਸਾਡਾ ਸੇਵਾਦਾਰ ਇੱਕ। ਤੇ ਬਣੇ ਰਹੋ ਮਿੱਤਰੋ ਆਪਣੇ ਵਲੌਗ। ਆਪਣੇ ਆਟਾ ਭਰ ਰਹੇ ਆ, ਕੁਝ ਸੇਵਾਦਾਰ ਗਏ ਹੋਏ ਆਪਣੇ ਪਾਣੀ ਲੈਣ, ਹੋਰ ਮੰਡੀ ਗਏ ਹੋਏ ਤੇ ਭਰ ਲਈ ਟਰਾਲੀ ਭਰ ਜੂ ਆਪਣੇ ਤੇ ਜੇ ਆਟਾ ਪਿਆ ਆਪਣਾ ਪੈਕ ਕਰਨ ਵਾਲਾ। ਆਹ ਮੁੰਡੇ ਡੱਬ ਲਗਵਾਏ ਹੋਏ ਵਿੱਚ, ਦੋ ਸਰਦਾਰ ਮੁੰਡੇ, ਇੱਕੋ ਟਰਾਲੀ 'ਚ ਖੜਾ। ਬਣੇ ਰਹੋ ਵਲੌਗ ਦੇ ਨਾਲ ਆਪਣੇ ਵੀ, ਜੋ ਕਲਿੱਪ 'ਚ ਕੀ ਸਾਰੀਆਂ ਲਾਵਾਂਗੇ ਮਿੱਤਰੋ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਆਪਣੇ ਵਲੌਗ ਨੂੰ, ਤੁਹਾਨੂੰ ਸਾਰੇ ਵਲੌਗ ਦੇਖਣ ਨੂੰ ਮਿਲਣਗੇ। ਤੇ ਵੱਧ ਤੋਂ ਵੱਧ ਸੇਵਾ ਕਰੋ ਬਈ ਉੱਧਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨਾ, ਆਪਣੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ ਬਈ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ। ਅੱਜ ਆਪਾਂ ਕਰ ਲਾਂਗੇ ਰੈਡੀ, ਕੋਈ ਤੂੜੀ ਦਾ ਰਹੂਗਾ, ਉਹ ਕੱਲ੍ਹ ਨੂੰ ਕਰਾਂਗੇ ਸ਼ਾਇਦ। ਤੇ ਬਸ ਬਣੇ ਰਹੋ ਵਲੌਗ ਦੇ ਨਾਲ ਮਿੱਤਰੋ ਆਪਾਂ। ਬਾਕੀ ਟਰਾਲੇ ਹੋ ਗਏ ਆਪਣੇ ਕੋਲ ਸਾਰੇ ਰੈਡੀ। ਲਓ ਬਈ ਮਿੱਤਰੋ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਉਹ ਵੀ ਆ ਸਾਡਾ ਸੇਵਾਦਾਰ ਮੁੱਖ ਬੰਦਾ ਪੈਸੇ ਵਾਲਾ ਇੱਕ ਆਹ ਤੇ ਇੱਕ ਉਹ ਜਾਂਦਾ ਖੱਟੀ ਸ਼ਰਟ ਵਾਲਾ। ਹੁਣ ਇਹ ਦੋਨਾਂ ਚੋਂ ਦੇਖੋ ਵੀ ਕਿਹੜਾ ਜਾਊਗਾ। ਆਹ ਤਾਂ ਜਾਊਗਾ, ਉਹਦਾ ਹਜੇ ਪਤਾ ਨਹੀਂ। ਆ ਭਰ ਗਈ ਆਪਣੀ ਟਰਾਲੀ ਤੇ ਭਾਰੀ ਜਾਊ ਮਿੱਤਰੋ ਆਪਣੀ। ਬਹੁਤ ਸੇਵਾ ਦਾ ਸਹਿਯੋਗ ਮਿਲਿਆ ਪਥਰਾਲੇ ਪਿੰਡ ਵਾਲੇ ਆਪਣੀ ਸਾਰੀ ਸੰਗਤ ਨੇ। ਇੱਕ ਉਹ ਸਾਡੇ ਵਿਹਲਾ ਉਹ ਬੈਠਾ ਛੰਦਾ, ਇਹ ਖੜ੍ਹਦੇ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮਾੜਾ ਜਿਹਾ ਕਿ ਸਾਡਾ ਪੱਕਾ ਸੇਵਾਦਾਰ ਆ। ਉਹ ਤੇਜੇ ਮਾੜਾ ਜਿਹਾ ਨਹੀਂ ਸਾਈਡ ਦਾ, ਉਹ ਬੈਠਾ
ਤੁਹਾਡੇ ਵਾਲਾ ਵੀ ਦਿਖਾ।
ਆਹ ਸੇਵਾਦਾਰ ਛਿੰਦਾ ਵੇਲੀ। ਬਣੇ ਰਹੋ ਮਿੱਤਰੋ ਵਲੌਗ ਦੇ ਨਾਲ ਆਪਣੇ।
ਜਾਂ ਤਾਂ ਚੱਕ ਲਿਆਵਾਂਗੇ ਜਾਂ ਦੇ ਦੇ।
ਲਓ ਵੀ, ਰਾਸ਼ਨ ਵਾਲੀ ਆਪਣੀ ਕੰਪਲੀਟ ਆ ਟਰਾਲੀ, ਇੱਥੇ ਆਪਣਾ ਐਂਡ ਆ ਤੇ ਹੁਣ ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਨਾਲ।
ਇਹਨਾਂ ਦੇ ਪੁੱਛ ਲਾਂਗੇ ਆਪਾਂ ਬਲੀ ਤੋਂ।
ਹਾਂ, ਇਹਨਾਂ ਦੇ ਤਿੰਨ ਚਾਰ ਹੈ।
ਇਹਨਾਂ ਦੇ ਪੁੱਛਾਂਗੇ ਜੇ ਜਿਹੜੀ ਕੋਈ ਕੋਈ ਹਿਸਾਬ ਕੋਈ ਅੰਦਾਜ਼ ਤੇ ਪਤਾ।
ਤੂੰ ਐ ਟੇਢਾ ਨਾ ਕਰਿਆ ਕਰ ਕੈਮਰਾ।
ਨਹੀਂ ਨਹੀਂ, ਦੋ ਸੀ, ਇੱਕ ਪਤਾ ਨਹੀਂ ਰਾਤ ਨੂੰ।
ਉਹ।